ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਤਿੰਨ ਸੌ ਦੋ ਤੋਂ ਲੈ ਕੇ ਤਿੰਨ ਸੌ ਤਿੰਨ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਬਾਣੀ ਦੀ ਲੜੀ ਨਾਲ ਜੁੜੀਏ ਜੀ। ਵਾਹਿਗੁਰੂ ਜੀ। ਮਹੱਲਾ ਚੌਥਾ। ਸਤਿਗੁਰ ਦਾਤਾ ਦਿਆਲ ਹੈ, ਜਿਸਨੂੰ ਦਇਆ ਸਦਾ ਹੋਏ। ਸਤਿਗੁਰ ਅੰਦਰੋਂ ਨਿਰਵੈਰ ਹੈ, ਸਭ ਦੇਖੈ ਬ੍ਰਹਮ ਇਕ ਸੋਏ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ ਸਤਿਗੁਰ ਦਾਤਾ ਸਦਾ ਹੀ ਦਿਆਲ ਹੈ, ਜੋ ਜੀਵਾਂ ਤੇ ਸਦਾ ਹੀ ਦਇਆ ਕਰਦਾ ਹੈ। ਅੰਦਰੋਂ ਨਿਰਵੈਰ ਹੈ, ਉਹਨੂੰ ਕਿਸੇ ਨਾਲ ਕੋਈ ਵੈਰ ਨਹੀਂ, ਉਹ ਸਾਰਿਆਂ ਵਿੱਚ ਇੱਕ ਪਰਮਾਤਮਾ ਨੂੰ ਸਮਾਇਆ ਹੋਇਆ ਦੇਖਦਾ ਹੈ। ਨਿਰਵੈਰਾਂ ਨਾਲ ਜੇ ਵੈਰ ਚਲਾਈਦੇ, ਤਿਨ ਵਿੱਚੋਂ ਤਿਸਟਿਆ ਨਾ ਕੋਏ। ਸਤਿਗੁਰ ਸਭਨਾ ਦਾ ਭਲਾ ਮਨਾਈਦਾ, ਤਿਸ ਦਾ ਬੁਰਾ ਕਿਉ ਹੋਏ। ਕਹਿੰਦੇ ਗੁਰੂ ਨਿਰਵੈਰ ਹੈ, ਜਿਹੜੇ ਲੋਕ ਗੁਰੂ ਜੋ ਨਿਰਵੈਰ ਹੈ ਉਹਦੇ ਨਾਲ ਵੈਰ ਕਮਾਉਂਦੇ ਨੇ, ਉਹ ਕਦੇ ਸ਼ਾਂਤ ਨਹੀਂ ਰਹਿ ਸਕਦੇ। ਕਹਿੰਦੇ ਉਹ ਸਤਿਗੁਰੂ ਜੋ ਸਾਰਿਆਂ ਦਾ ਹੀ ਭਲਾ ਮਨਾਉਂਦਾ, ਉਹਦਾ ਬੁਰਾ ਜੀਵ ਕਿਉਂ ਤੱਕਦੇ ਨੇ। ਸਤਿਗੁਰ ਨੂੰ ਜਿਹਾ ਕੋ ਇੱਛਦਾ, ਤੇਹਾ ਫਲ ਪਾਏ ਕੋਏ। ਨਾਨਕ ਕਰਤਾ ਸਭ ਕਿਛ ਜਾਣਦਾ, ਜਿਦੂ ਕਿਛ ਗੁੱਝਾ ਨਾ ਹੋਏ। ਕਹਿੰਦੇ ਸਤਿਗੁਰ ਦੇ ਕੋਲੋਂ ਜਿਹੋ ਜਿਹੀ ਭਾਵਨਾ ਜੀਵ ਰੱਖਦਾ ਹੈ, ਉਹੋ ਜਿਹਾ ਫਲ ਪਾ ਲੈਂਦਾ ਹੈ। ਨਾਨਕ ਜੀ ਕਹਿੰਦੇ ਨੇ ਕਿ ਕਰਤਾ ਕਰਤਾਰ ਉਹ ਸਭ ਕੁਛ ਜਾਣਦਾ, ਉਹਦੇ ਕੋਲੋਂ ਜੀਵ ਦੇ ਅੰਦਰਲੀ ਵੀ ਕੋਈ ਇੱਛਾ, ਕੋਈ ਸੋਚ ਗੁੱਝੀ ਨਹੀਂ ਰਹਿ ਸਕਦੀ, ਉਹਦੇ ਤੋਂ ਅਸੀਂ ਕੁਛ ਛੁਪਾ ਨਹੀਂ ਸਕਦੇ। ਸਤਿਗੁਰ ਦੇ ਕੋਲ ਅਸੀਂ ਜਿਹੋ ਜਿਹੀ ਭਾਵਨਾ ਲੈ ਕੇ ਜਾਂਦੇ ਹਾਂ, ਉਹ ਭਾਵਨਾ ਬਾਰੇ ਪਰਮਾਤਮਾ ਸਭ ਜਾਣੀ ਜਾਣਾ। ਪੌੜੀ। ਜਿਸਨੂੰ ਸਾਹਿਬ ਵੱਡਾ ਕਰੇ ਸੋਈ ਵੱਡ ਜਾਣੀ। ਜਿਸ ਸਾਹਿਬ ਭਾਵੈ ਤਿਸ ਬਖਸ਼ ਲਏ, ਸੋ ਸਾਹਿਬ ਮਨ ਪਾਣੀ। ਕਹਿੰਦੇ ਜਿਸ ਜੀਵ ਨੂੰ ਪਰਮਾਤਮਾ ਆਪ ਵਡਿਆਈਆਂ ਦੇਣੀਆਂ ਚਾਹੁੰਦਾ ਹੋਵੇ, ਉਸ ਨੂੰ ਵਡਿਆਈਆਂ ਮਿਲਦੀਆਂ ਨੇ। ਜਿਹਦੇ ਉੱਤੇ ਪਰਮਾਤਮਾ ਪ੍ਰਸੰਨ ਹੋਵੇ, ਉਹਨੂੰ ਆਪ ਮਿਹਰ ਦੀ ਨਜ਼ਰ ਦੇ ਨਾਲ ਦਾਤਾਂ ਦਿੰਦਾ ਹੈ। ਜੇ ਕੋ ਉਸ ਦੀ ਰੀਸ ਕਰੇ ਸੋ ਮੂੜ ਅਜਾਣੀ। ਜਿਸਨੂੰ ਸਤਿਗੁਰ ਮੇਲੇ ਸੋ ਗੁਣ ਰਵੈ ਗੁਣ ਆਖ ਵਖਾਣੀ।
ਕਹਿੰਦੇ ਜਿਸ ਉੱਤੇ ਪਰਮਾਤਮਾ ਪ੍ਰਸੰਨ ਹੋ ਕੇ ਕੋਈ ਉਹਨੂੰ ਦਾਤ ਦਿੰਦਾ ਹੈ, ਪਰਮਾਰਥਕ ਦਾਤ ਦਿੰਦਾ ਹੈ ਜਾਂ ਕੋਈ ਹੋਰ ਦਾਤ ਦਿੰਦਾ ਹੈ, ਜੇ ਕੋਈ ਹੋਰ ਦੂਸਰਾ ਜੀਵ ਉਹਦੀ ਰੀਸ ਕਰਨੀ ਚਾਹੇ, ਕਹਿੰਦੇ ਉਹਨੂੰ ਮੂਰਖ ਹੀ ਸਮਝੀਏ ਨਾ, ਵੀ ਇੱਕ ਉਸ ਜੀਵ ਨੂੰ ਜਿਹਦੇ 'ਤੇ ਰਹਿਮਤ ਹੋ ਗਈ ਆ, ਦੂਸਰਾ ਕਹੇ ਵੀ ਮੈਂ ਉਹਦੇ ਬਰਾਬਰ ਦਾ, ਇਹ ਨਹੀਂ ਨਾ ਹੋ ਸਕਦਾ। ਜਿਹਦੇ 'ਤੇ ਉਹ ਮਿਹਰ ਕਰੇ ਕਰਤਾਰ, ਉਹਦੇ ਬਰਾਬਰ ਦਾ ਨਹੀਂ ਸਮਝਣਾ ਚਾਹੀਦਾ। ਜਿਹਦੇ 'ਤੇ ਰਹਿਮਤ ਹੁੰਦੀ ਆ, ਉਹਦੇ 'ਤੇ ਹੀ ਰਹਿਮਤ ਹੁੰਦੀ ਆ। ਦੂਸਰਾ ਕਹੇ ਕਿ ਵੀ ਮੈਂ ਵੀ ਉਹਦੇ ਬਰਾਬਰ ਦਾ ਹੋ ਗਿਆ, ਇਹ ਗੱਲ ਫਿਰ ਫੱਬਦੀ ਨਹੀਂ ਗੀ। ਕਹਿੰਦੇ ਜਿਸ ਨੂੰ ਸਤਿਗੁਰ ਮੇਲੇ ਸੋ ਗੁਣ ਰਵੈ ਗੁਣ ਆਖ ਵਖਾਣੀ। ਜਿਸ ਜੀਵ ਦਾ ਮੇਲ ਪਰਮਾਤਮਾ ਦੇ ਨਾਲ ਸਤਿਗੁਰ ਕਰਾ ਦਿੰਦੇ ਨੇ, ਉਹ ਜੀਵ ਫਿਰ ਹਮੇਸ਼ਾ ਹੀ ਪਰਮਾਤਮਾ ਦੇ ਗੁਣ ਗਾਉਂਦੇ ਨੇ ਤੇ ਦੂਜਿਆਂ ਨੂੰ ਵੀ ਗੁਣਾਂ ਦੀ ਪ੍ਰੇਰਨਾ ਦਿੰਦੇ ਨੇ। ਨਾਨਕ ਸੱਚਾ ਸੱਚ ਹੈ ਬੁਝ ਸੱਚ ਸਮਾਣੀ। ਨਾਨਕ ਜੀ ਕਹਿੰਦੇ ਨੇ ਉਹ ਪਰਮਾਤਮਾ ਸੱਚਾ ਹੈ, ਜੋ ਜੀਵ ਉਸ ਸੱਚੇ ਨੂੰ ਜਪਦੇ ਨੇ ਉਹ ਵੀ ਉਹਦੇ ਨਾਲ ਜਾਣ ਪਛਾਣ ਪਾ ਕੇ ਉਹਦੇ ਵਿੱਚ ਲੀਨ ਹੋ ਜਾਂਦੇ ਨੇ। ਸ਼ਲੋਕ ਮਹੱਲਾ ਚੌਥਾ। ਹਰ ਸਤ ਨਿਰੰਜਨ ਅਮਰ ਹੈ, ਨਿਰਭਉ ਨਿਰਵੈਰ ਨਿਰੰਕਾਰ। ਜਿਨ ਜਪਿਆ ਇਕ ਮਨ ਇਕ ਚਿੱਤ, ਤਿਨ ਲੱਥਾ ਹਉਮੈ ਭਾਰ। ਕਹਿੰਦੇ ਉਹ ਪਰਮੇਸ਼ਰ ਅਟੱਲ ਹੈ, ਉਹਨੂੰ ਕੋਈ ਕਾਲਖ ਨਹੀਂ ਲੱਗੀ ਮਾਇਆ ਦੇ ਅੰਜਨ ਦੀ। ਉਹ ਅਮਰ ਹੈ, ਸਦਾ ਰਹਿਣ ਵਾਲਾ ਹੈ, ਉਹਦਾ ਕਿਸੇ ਨਾਲ ਕੋਈ ਵੈਰ ਨਹੀਂ, ਉਹਨੂੰ ਕਿਸੇ ਦਾ ਡਰ ਨਹੀਂ, ਉਹ ਆਕਾਰ ਤੋਂ ਰਹਿਤ ਹੈ। ਪਰ ਕਹਿੰਦੇ ਜਿਹਨੇ ਵੀ ਉਹਨੂੰ ਜਪਿਆ ਹੈ, ਉਹਦਾ ਹਉਮੈ ਦਾ ਭਾਰ ਲੱਥ ਗਿਆ ਹੈ। ਜਿਨ ਗੁਰਮੁਖ ਹਰ ਆਰਾਧਿਆ, ਤਿਨ ਸੰਤ ਜਨਾ ਜੈਕਾਰ। ਕੋਈ ਨਿੰਦਾ ਕਰੇ ਪੂਰੇ ਸਤਿਗੁਰੂ ਕੀ, ਤਿਸਨੋ ਫਿੱਟ ਫਿੱਟ ਕਹੇ ਸਭ ਸੰਸਾਰ। ਕਹਿੰਦੇ ਜਿਸ ਜੀਵ ਨੇ ਗੁਰੂ ਦੇ ਸਨਮੁਖ ਹੋ ਕੇ ਉਸ ਪਰਮਾਤਮਾ ਨੂੰ ਅਰਾਧਿਆ ਹੈ, ਉਹਨਾਂ ਸੰਤਾਂ ਦੀ ਸਦਾ ਹੀ ਜੈਕਾਰ ਹੈ। ਕਹਿੰਦੇ ਜਿਹੜੇ ਜੀਵ ਪੂਰੇ ਸਤਿਗੁਰ ਦੀ ਨਿੰਦਾ ਕਰਦੇ ਨੇ ਨਾ, ਫਿਰ ਸੰਸਾਰ ਦੇ ਵਿੱਚ ਉਹਨਾਂ ਨੂੰ ਲਾਹਨਤ ਪੈਂਦੀ ਹੈ। ਸਤਿਗੁਰ ਵਿੱਚ ਆਪ ਵਰਤਦਾ, ਹਰ ਆਪੇ ਰਖਣਹਾਰ। ਧੰਨ ਧੰਨ ਗੁਰੂ ਗੁਣ ਗਾਵਦਾ, ਤਿਸਨੂੰ ਸਦਾ ਸਦਾ ਨਮਸਕਾਰ।
ਕਹਿੰਦੇ ਸਤਿਗੁਰ ਵਿੱਚ ਵੀ ਪਰਮਾਤਮਾ ਆਪ ਵਰਤਦਾ ਹੈ ਤੇ ਸਤਿਗੁਰ ਦੀ ਰੱਖਿਆ ਵੀ ਪਰਮਾਤਮਾ ਆਪ ਕਰਦਾ ਹੈ। ਕਹਿੰਦੇ ਉਸ ਗੁਰੂ ਤੇ ਬਲਿਹਾਰੇ ਜਾਈਏ ਜੋ ਗੁਰੂ ਸਦਾ ਹੀ ਉਸ ਪਰਮਾਤਮਾ ਦੇ ਗੁਣ ਗਾਉਂਦਾ ਹੈ, ਉਸ ਗੁਰੂ ਨੂੰ ਸਦਾ ਹੀ ਨਮਸਕਾਰ ਹੈ। ਜਨ ਨਾਨਕ ਤਿਨ ਕੋ ਵਾਰਿਆ, ਜਿਨ ਜਪਿਆ ਸਿਰਜਣਹਾਰ। ਨਾਨਕ ਜੀ ਕਹਿੰਦੇ ਨੇ ਮੈਂ ਉਸ ਜਨ ਤੋਂ ਵਾਰੇ ਜਾਂਦਾ ਹਾਂ, ਉਸ ਸੇਵਕ ਤੋਂ ਜਿਹਨੇ ਸਦਾ ਹੀ ਉਸ ਸਿਰਜਣਹਾਰ ਪਰਮਾਤਮਾ ਦਾ ਨਾਮ ਜਪਿਆ ਹੈ। ਮਹੱਲਾ ਚੌਥਾ। ਆਪੇ ਧਰਤੀ ਸਾਜੀਅਨ ਆਪੇ ਆਕਾਸ, ਵਿੱਚ ਆਪੇ ਜੰਤ ਉਪਾਇਨ ਮੁਖ ਆਪੇ ਦੇ ਗਿਰਾਸ। ਕਹਿੰਦੇ ਉਸ ਪਰਮਾਤਮਾ ਨੇ ਧਰਤੀ ਆਕਾਸ਼ ਇਹ ਆਪੇ ਹੀ ਸਾਜੇ ਨੇ, ਇਹਨਾਂ ਦੀ ਰਚਨਾ ਆਪ ਹੀ ਕੀਤੀ ਆ। ਫਿਰ ਆਪੇ ਹੀ ਕਹਿੰਦੇ ਇੱਥੇ ਜੀ ਜੰਤ ਉਪਾਏ ਨੇ, ਪੈਦਾ ਕੀਤੇ ਨੇ, ਫਿਰ ਉਹਨਾਂ ਦੇ ਕਹਿੰਦੇ ਰੋਜੀ ਦਾ ਪ੍ਰਬੰਧ ਵੀ ਕੀਤਾ ਹੈ। ਮੈਨੂੰ ਯਾਦ ਆ ਜਦੋਂ ਬਹੁਤ ਛੋਟੇ ਹੁੰਦੇ ਸੀ, ਹੁਣ ਧੁੰਦਲੀਆਂ ਯਾਦਾਂ ਰਹਿ ਗਈਆਂ, ਨਾਨਕੇ ਪਿੰਡ ਰਹਿੰਦੇ ਸੀ ਤਾਂ ਉੱਥੇ ਹਰ ਸਾਲ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਿਵਸ ਮਨਾਏ ਜਾਂਦੇ ਸੀ ਅਤੇ ਤਿੰਨ ਦਿਨ ਫਿਰ ਉੱਥੇ ਦੀਵਾਨ ਲੱਗਦੇ ਸੀ, ਅਖੰਡ ਪਾਠ ਹੁੰਦੇ ਸੀ, ਫਿਰ ਦੀਵਾਨ ਲੱਗਦੇ ਸੀ। ਉਹ ਤਿੰਨ ਦਿਨ ਇਸ ਤਰ੍ਹਾਂ ਹੁੰਦਾ ਸੀ ਵੀ ਜਿੱਦਾਂ ਕਿਤੇ ਵੀ ਵਿਆਹਾਂ ਵਾਲੇ ਦਿਨ ਹੁੰਦੇ ਸੀ, ਇਸ ਤਰ੍ਹਾਂ ਹੁੰਦਾ ਸੀ। ਇੱਕ ਬੀਬੀ ਜੀ ਸੀ, ਕਿਉਂਕਿ ਨਾਨਕੇ ਪਿੰਡ ਦੇ ਉਸ ਤਰ੍ਹਾਂ ਤਾਂ ਫਿਰ ਉਹ ਸਾਰੇ ਪਿੰਡ ਵਿੱਚੋਂ ਮਾਸੀ ਲੱਗਦੇ ਸੀ, ਪਰ ਉਹਨਾਂ ਨੇ ਗ੍ਰਹਿਸਤੀ ਜੀਵਨ ਨਹੀਂ ਸੀ ਅਪਣਾਇਆ। ਉਹ ਆਪਣੇ ਮਾਤਾ ਪਿਤਾ ਦੇ ਘਰ ਰਹਿੰਦੇ ਸੀ ਅਤੇ ਉਹ ਹਰ ਸਾਲ ਉੱਥੇ ਤਕਰੀਬਨ ਮੇ ਜਿੱਥੋਂ ਤੱਕ ਮੇਰਾ ਖਿਆਲ ਆ ਕਿ ਪੈਂਤੀ ਕੁ ਸਾਲ ਸ਼ਾਇਦ ਹਰ ਸਾਲ ਉਹਨਾਂ ਦਿਨਾਂ ਦੇ ਵਿੱਚ ਇਹ ਦੀਵਾਨਾਂ ਦਾ ਪ੍ਰੋਗਰਾਮ ਹੁੰਦਾ ਸੀ ਅਤੇ ਰਾੜਾ ਸਾਹਿਬ ਤੋਂ ਮਤਲਬ ਹੁੰਦੇ ਸੀ ਜਿਹੜੇ ਭਾਈ ਜੀ ਹੁੰਦੇ ਸੀ, ਸ਼ਾਇਦ ਸੰਤ ਈਸ਼ਰ ਸਿੰਘ ਜੀ ਹੁਣਾਂ ਦੇ ਦੀਵਾਨ ਵੀ ਸੁਣੇ ਨੇ, ਪਰ ਛੋਟੀ ਸੀ ਸ਼ਾਇਦ ਛੇ ਸੱਤ ਸਾਲ ਦੀ ਸੀ, ਧੁੰਦਲੀਆਂ ਯਾਦਾਂ ਨੇ ਕੁਛ। ਅਤੇ ਉਹ ਤੋਂ ਬਾਅਦ ਸ਼ਾਇਦ ਸੰਤ ਕ੍ਰਿਸ਼ਨ ਸਿੰਘ ਜੀ ਸੀ ਜਿਹੜੇ ਦੂਸਰੇ ਸੀਗੇ, ਉਹ ਵੀ ਆਉਂਦੇ ਹੁੰਦੇ ਸੀ ਉਹਨਾਂ ਦਿਨਾਂ 'ਚ। ਸੰਤ ਈਸ਼ਰ ਸਿੰਘ ਜੀ ਦੇ ਵੀ ਸ਼ਾਇਦ ਸੁਣੇ ਨੇ, ਕੁਛ ਕੁਛ ਯਾਦ ਆ। ਅਤੇ ਉਹ ਇੱਕ ਸ਼ਬਦ ਪੜ੍ਹਦੇ ਹੁੰਦੇ ਸੀ ਕਿ ਤੈਨੂੰ ਕਿਉਂ ਨਾ ਦੇਵੇਗਾ ਗਾਫਲਾ, ਦਿੰਦਾ ਹੈ ਪੱਥਰ ਦੇ ਕੀੜੇ ਨੂੰ, ਤੈਨੂੰ ਕਿਉਂ ਨਾ ਦੇਵੇ ਗਾਫਲਾ। ਇਹ ਵਾਲਾ ਸ਼ਬਦ ਮੈਨੂੰ ਕੁਛ ਧੁੰਦਲੀਆਂ ਯਾਦਾਂ ਨੇ, ਇਹ ਜਦੋਂ ਮੈਂ ਤੁਕ ਪੜ੍ਹ ਰਹੀ ਸੀ ਮੈਨੂੰ ਯਾਦ ਆਇਆ। ਅਤੇ ਉਹ ਕਹਿੰਦੇ ਸੀ ਕਿ ਵੀ ਜਿਸ ਤਰ੍ਹਾਂ ਵੀ ਪੱਥਰ ਦੇ ਵਿੱਚ ਜਿਹੜਾ ਕੀੜਾ ਰਹਿੰਦਾ ਉਹਨੂੰ ਵੀ ਪਰਮਾਤਮਾ ਜਿੰਦਾ ਰੱਖਦਾ, ਵੀ ਇਹ ਇਨਸਾਨ ਵੀ ਤੂੰ ਆਪਣੀ ਰੋਜੀ ਦਾ ਫਿਕਰ ਨਾ ਕਰ, ਤੈਨੂੰ ਪਰਮਾਤਮਾ ਨੇ ਰੋਜੀ ਦਾ ਛੋਟੇ ਹੁੰਦੇ ਦਾ ਪ੍ਰਬੰਧ ਕਰ ਦਿੱਤਾ, ਜਦੋਂ ਤੇਰੇ ਜਨਮ ਤੋਂ ਪਹਿਲਾਂ ਮਾਂ ਦੇ ਕੋਲ ਤੇਰੀ ਰੋਜੀ ਉਹਨੇ ਭੇਜ ਦਿੱਤੀ ਹੈ, ਅਤੇ ਉਹ ਤੋਂ ਬਾਅਦ ਤੈਨੂੰ ਉਹਨੇ ਹੱਥ ਪੈਰ ਦਿੱਤੇ ਨੇ, ਹੈ ਨਾ, ਤੂੰ ਕਮਾ ਤਾਂ। ਗੁਰੂ ਨਾਨਕ ਪਾਤਸ਼ਾਹ ਨੇ ਤਾਂ ਦੇਖਿਆ ਨਾ ਵੀ ਕਿਰਤ ਕਰੋ, ਕਿਰਤ ਕਰਨ ਦੀ ਫਿਰ ਤੈਨੂੰ ਉਹਨੇ ਤੇਰੇ ਹੱਥ ਪੈਰ ਲਾਏ ਨੇ, ਹੈ ਨਾ, ਵੀ ਤੂੰ ਆਪਣਾ ਕੰਮ ਕਰਕੇ ਆਪਣੀ ਰੋਜੀ ਦਾ ਪ੍ਰਬੰਧ ਕਰ ਸਕਦਾ। ਜਿੰਨਾ ਮਤਲਬ ਜੋ ਚੀਜ਼ ਚਾਹੀਦੀ ਸਾਨੂੰ ਉਹਨੇ ਸਭ ਕੁਛ ਦਿੱਤੀ ਆ, ਧਰਤੀ ਦਿੱਤੀ ਆ, ਪਾਣੀ ਦਿੱਤਾ, ਹਵਾ ਦਿੱਤੀ ਆ, ਕਿੰਨੀਆਂ ਦਾਤਾਂ ਦਿੱਤੀਆਂ ਨੇ, ਪਰ ਜੀਵ ਮਤਲਬ ਫਿਰ ਵੀ ਉਹਦਾ ਧੰਨਵਾਦ ਨਹੀਂ ਕਰਦਾ ਹੈਗਾ। ਮਤਲਬ ਅਸੀਂ ਇਸ ਤਰ੍ਹਾਂ ਦੇ ਹੈਗੇ ਹਾਂ, ਅਸੀਂ ਉਹਦਾ ਕਦੇ ਧੰਨਵਾਦ ਨਹੀਂ ਕਰਦੇ। ਜਿਹੜੀ ਚੀਜ਼ ਸਾਡੇ ਕੋਲ ਨਹੀਂ, ਅਸੀਂ ਉਹਦੀ ਕਹਿੰਦੇ ਰਹਿੰਦੇ ਹਾਂ ਕਿ ਵੀ ਸਾਨੂੰ ਇਹ ਨਹੀਂ ਦਿੱਤਾ, ਇਹ ਨਹੀਂ ਦਿੱਤਾ ਹੈਗਾ। ਹਮੇਸ਼ਾ ਉਹਦੇ ਲਈ ਅਸੀਂ ਉਹਨੂੰ ਕਹਿੰਦੇ ਹਾਂ ਕਿ ਜਿਸ ਤਰ੍ਹਾਂ ਕਹਿੰਦੇ ਨੇ ਵੀ ਇੱਕ ਤਰ੍ਹਾਂ ਗਿਲੇ ਸ਼ਿਕਵੇ ਕਰਦੇ ਰਹੀਦਾ, ਧੰਨਵਾਦ ਦੇ ਮਤਲਬ ਨਹੀਂ ਆਉਂਦੇ ਉਸ ਦੁਆਰ 'ਤੇ। ਵਾਹਿਗੁਰੂ ਜੀ, ਵਾਹਿਗੁਰੂ ਜੀ, ਸੱਚੇ ਪਾਤਸ਼ਾਹ ਜੀ। ਕਹਿੰਦੇ ਵੀ ਉਹਨੇ ਇਹ ਧਰਤੀ ਆਕਾਸ਼ ਸਾਰੇ ਸਾਜੇ ਨੇ ਅਤੇ ਫਿਰ ਜੀਅ ਉਪਾਏ ਨੇ, ਫਿਰ ਉਹਨਾਂ ਦੀ ਰੋਜੀ ਦਾ ਪ੍ਰਬੰਧ ਵੀ ਕੀਤਾ। ਸਭ ਆਪੇ ਆਪ ਵਰਤਦਾ, ਆਪੇ ਹੀ ਗੁਣਤਾਸ। ਕਹਿੰਦੇ ਸਾਰੀ ਜਗ੍ਹਾ 'ਤੇ ਉਹ ਪਰਮਾਤਮਾ ਜੋ ਗੁਣਾਂ ਦਾ ਖਜ਼ਾਨਾ ਹੈ, ਆਪ ਹੀ ਵਿਆਪਕ ਹੈ, ਆਪ ਹੀ ਸਭ ਕੁਝ ਕਰ ਕਰਵਾ ਰਿਹਾ ਹੈ। ਜਨ ਨਾਨਕ ਨਾਮ ਧਿਆਏ ਤੂੰ, ਸਭ ਕਿਲਵਿਖ ਕੱਟੇ ਤਾਸ। ਕਹਿੰਦੇ ਨਾਨਕ ਜੀ ਕਹਿੰਦੇ ਨੇ, ਹੇ ਜੀਵ, ਤੂੰ ਉਸ ਪਰਮਾਤਮਾ ਦਾ ਨਾਂ ਧਿਆ ਜੋ ਤੇਰੇ ਸਾਰੇ ਪਾਪ ਖਤਮ ਕਰ ਦਿੰਦਾ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਪੌੜੀ। ਤੂੰ ਸੱਚਾ ਸਾਹਿਬ ਸੱਚ ਹੈ, ਸੱਚ ਸੱਚੇ ਭਾਵੈ। ਜੋ ਤੁਧ ਸੱਚ ਸਲਾਹ ਦੇ, ਤਿਨ ਜਮ ਕੰਕਰ ਨੇੜ ਨ ਆਵੈ। ਕਹਿੰਦੇ ਹੇ ਪਰਮਾਤਮਾ ਜੀ, ਤੂੰ ਸੱਚਾ ਸਾਹਿਬ ਹੈ, ਸਾਡਾ ਸੱਚਾ ਮਾਲਕ ਹੈ। ਜੋ ਕਹਿੰਦੇ ਤੇਰਾ ਨਾਮ ਜਪ ਕੇ ਸੱਚੇ ਹੋ ਜਾਂਦੇ ਨੇ, ਉਹਨਾਂ 'ਤੇ ਤੂੰ ਮਿਹਰ ਕਰਦਾ ਹੈ। ਜੋ ਕਹਿੰਦੇ ਤੇਰਾ ਨਾਮ ਜਪਦੇ ਨੇ, ਤੇਰੀ ਸਿਫਤ ਸਲਾਹ ਕਰਦੇ ਨੇ, ਜਮਦੂਤ ਉਹਨਾਂ ਦੇ ਨੇੜੇ ਨਹੀਂ ਆ ਸਕਦਾ। ਤਿਨ ਕੇ ਮੁਖ ਦਰ ਉਜਲੇ, ਜਿਨ ਹਰ ਹਿਰਦੈ ਸੱਚਾ ਭਾਵੈ। ਕੂੜਿਆਰ ਪਿਛਾਹ ਸੱਟੀਅਨ, ਕੂੜ ਹਿਰਦੈ ਕਪਟ ਮਹਾ ਦੁਖ ਪਾਵੈ।
ਕਹਿੰਦੇ ਜਿਹੜਾ ਤੇਰਾ ਨਾਂ ਜਪਦੇ ਨੇ, ਉਹ ਤੇਰੀ ਦਰਗਾਹ ਦੇ ਵਿੱਚ ਵੀ ਉਜਲੇ ਮੁਖ ਨਾਲ ਜਾਂਦੇ ਨੇ, ਜਿਨ੍ਹਾਂ ਦੇ ਹਿਰਦੇ ਵਿੱਚ ਤੂੰ ਚੰਗਾ ਲੱਗਦਾ। ਜਿਹੜੇ ਕਹਿੰਦੇ ਠੱਗੀਆਂ ਕਰਦੇ ਨੇ, ਕੂੜਿਆਰ ਨੇ, ਝੂਠ ਦੇ ਪਿੱਛੇ ਲੱਗਦੇ ਨੇ, ਜਿਨ੍ਹਾਂ ਦੇ ਹਿਰਦੇ ਵਿੱਚ ਹਮੇਸ਼ਾ ਹੀ ਠੱਗੀ ਕਪਟ ਰਹਿੰਦਾ, ਉਹ ਬਹੁਤ ਦੁੱਖ ਪਾਉਂਦੇ ਨੇ। ਕਹਿੰਦੇ ਹਮੇਸ਼ਾ ਹੀ ਕਹਿੰਦੇ ਫਿਰ ਦਰਗਾਹ ਦੇ ਵਿੱਚ ਵੀ ਉਹਨਾਂ ਦੇ ਮੂੰਹ ਕਾਲੇ ਹੁੰਦੇ ਨੇ। ਮੂੰਹ ਕਾਲੇ ਕੂੜਿਆਰੀਆਂ, ਕੂੜਿਆਰ ਕੂੜੋ ਹੋਏ ਜਾਵੈ। ਕਹਿੰਦੇ ਫਿਰ ਦਰਗਾਹ ਦੇ ਵਿੱਚ ਵੀ ਉਹਨਾਂ ਦੇ ਮੂੰਹ ਕਾਲੇ ਹੁੰਦੇ ਨੇ, ਕਿਉਂਕਿ ਉਹਨਾਂ ਦੇ ਅੰਦਰ ਜਿਹੜਾ ਕੂੜ ਹੁੰਦਾ ਉਹ ਪ੍ਰਗਟ ਹੋ ਜਾਂਦਾ। ਸ਼ਲੋਕ ਮਹੱਲਾ ਚੌਥਾ। ਸਤਿਗੁਰ ਧਰਤੀ ਧਰਮ ਹੈ, ਤਿਸ ਵਿੱਚ ਜਿਹਾ ਕੋ ਬੀਜੈ ਤੇਹਾ ਫਲ ਪਾਏ। ਗੁਰ ਸਿੱਖੀ ਅੰਮ੍ਰਿਤ ਬੀਜਿਆ, ਤਿਨ ਅੰਮ੍ਰਿਤ ਫਲ ਹਰ ਪਾਏ। ਕਹਿੰਦੇ ਜਿਸ ਤਰ੍ਹਾਂ ਧਰਤੀ ਹੈ ਨਾ, ਇਸ ਤਰ੍ਹਾਂ ਹੀ ਸਤਿਗੁਰ ਦੀ ਸ਼ਰਨ ਵਿੱਚ ਆਉਣਾ ਜਿਹੜਾ ਧਰਮ ਹੈ, ਕਹਿੰਦੇ ਉਸ ਵਿੱਚ ਵੀ ਇਹੋ ਜਿਹਾ ਵੀ ਉੱਥੇ ਵੀ ਜਿਹੜੇ ਜਿਹੋ ਜਿਹੀ ਨੀਅਤ ਨਾਲ ਸਤਿਗੁਰ ਦੇ ਕੋਲ ਕੋਈ ਜੀਵ ਆਉਂਦਾ, ਉਹੋ ਜਿਹਾ ਫਲ ਪਾ ਲੈਂਦਾ। ਜੋ ਕੋਈ ਆ ਕੇ ਸ਼ਰਧਾ ਦੇ ਨਾਲ ਉਹਦਾ ਨਾਮ ਜਪਦਾ, ਫਿਰ ਕਹਿੰਦੇ ਉਹਦਾ ਨਾਮ ਰੂਪੀ ਫਲ ਸਤਿਗੁਰ ਕੋਲੋਂ ਪਾ ਲੈਂਦਾ। ਗੁਰ ਸਿੱਖੀ ਅੰਮ੍ਰਿਤ ਬੀਜਿਆ, ਤਿਨ ਅੰਮ੍ਰਿਤ ਫਲ ਹਰ ਪਾਏ। ਜਿਨ੍ਹਾਂ ਨੇ ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਅੰਮ੍ਰਿਤ ਬੀਜਿਆ, ਉਹਦਾ ਨਾਮ ਜਪਿਆ, ਫਿਰ ਉਹਦੇ ਨਾਮ ਦੀ ਦਾਤ ਪਾ ਲੈਂਦੇ ਨੇ, ਉਹਨੂੰ ਪਾ ਲੈਂਦੇ ਨੇ। ਉਹਨਾਂ ਹਲਤ ਪਲਤ ਮੁਖ ਉਜਲੇ, ਉਹ ਹਰ ਦਰਗਹਿ ਸੱਚੀ ਪਹਿਨਾਏ। ਕਹਿੰਦੇ ਫਿਰ ਪਰਮਾਤਮਾ ਦੀ ਦਰਗਾਹ ਦੇ ਵਿੱਚ ਜੋ ਸੱਚੀ ਹੈ, ਉਹਨਾਂ ਨੂੰ ਸਿਰਪਾਏ ਪਹਿਨਾਏ ਜਾਂਦੇ ਨੇ। ਉਹਨਾਂ ਦੇ ਮੁਖ ਇਸ ਲੋਕ ਵਿੱਚ ਵੀ ਉਜਲ ਤੇ ਪਰਲੋਕ ਵਿੱਚ ਵੀ ਰੋਸ਼ਨ ਹੁੰਦੇ ਨੇ। ਇਕਨਾ ਅੰਦਰ ਖੋਟ ਨਿਤ ਖੋਟ ਕਮਾਵੈ, ਉਹ ਜਿਹਾ ਬੀਜੈ ਤੇਹਾ ਫਲ ਖਾਏ। ਇੱਕ ਕਹਿੰਦੇ ਆਪਣੇ ਹਿਰਦੇ ਦੇ ਵਿੱਚੋਂ ਖੋਟੇ ਹੁੰਦੇ ਨੇ, ਖੋਟੀ ਸੋਚ ਵਾਲੇ, ਫਿਰ ਜਿਹੋ ਜਿਹਾ ਬੀਜ ਉਹ ਬੀਜਦੇ ਨੇ, ਉਹੋ ਜਿਹਾ ਫਲ ਫਿਰ ਉਹ ਖਾ ਲੈਂਦੇ ਨੇ। ਜਾ ਸਤਿਗੁਰ ਸਰਾਫ ਨਦਰ ਕਰ ਦੇਖੈ, ਸੋ ਆਵਗੀਰ ਸਭ ਉਘੜ ਆਏ। ਕਹਿੰਦੇ ਜਦੋਂ ਸਤਿਗੁਰ ਪਰਖ ਦੀ ਨਜ਼ਰ ਨਾਲ ਦੇਖਦੇ ਨੇ, ਫਿਰ ਜਿਹੜੇ ਅੰਦਰੋਂ ਖੋਟੇ ਹੁੰਦੇ ਨੇ, ਕਹਿੰਦੇ ਸਾਰੇ ਉਹ ਪ੍ਰਗਟ ਹੋ ਜਾਂਦੇ ਨੇ।
ਓਏ ਜੇਹਾ ਚਿਤਵੈ ਨਿਤ ਤੇਹਾ ਪਾਇਨ, ਓਏ ਤੇਹੋ ਜਿਹੈ ਦੈ ਵਜਾਏ। ਕਹਿੰਦੇ ਜਿਹੋ ਜਿਹਾ ਉਹ ਅੰਦਰੋਂ ਸੋਚ ਰੱਖਦੇ ਨੇ, ਉਹੋ ਜਿਹਾ ਫਲ ਉਹ ਪਾ ਲੈਂਦੇ ਨੇ। ਫਿਰ ਕਹਿੰਦੇ ਵੀ ਪਰਮਾਤਮਾ ਵੱਲੋਂ ਵੀ ਉਹ ਗੁੱਝੇ ਨਹੀਂ ਰਹਿੰਦੇ, ਵੀ ਪਰਮਾਤਮਾ ਨੂੰ ਵੀ ਉਹਨਾਂ ਦੀ ਪਛਾਣ ਆ ਜਾਂਦੀ ਹੈ ਵੀ ਇਹ ਕਿਹੋ ਜਿਹੇ ਹਿਰਦੇ ਦੀ ਸੋਚ ਵਾਲੇ ਨੇ। ਨਾਨਕ ਦੁਹੀ ਸਿਰੀ ਖਸਮ ਆਪੇ ਵਰਤੈ, ਨਿਤ ਕਰ ਕਰ ਦੇਖੈ ਚਲਤ ਸਬਾਏ। ਫਿਰ ਕਹਿੰਦੇ ਨਾਨਕ ਜੀ ਵੀ ਦੋਹਾਂ ਸਿਰਿਆਂ ਤੇ ਪਰਮਾਤਮਾ ਆਪ ਹੀ ਆ, ਵੀ ਜੀਵ ਦੇ ਵੀ ਕੋਈ ਵਸ ਨਹੀਂ, ਜਿਹੜੇ ਮਨਮੁਖ ਬਣਾਏ ਨੇ ਉਹ ਵੀ, ਜਿਹੜੇ ਸਨਮੁਖ ਬਣਾਏ ਨੇ ਉਹ ਵੀ ਗੁਰਮੁਖ, ਵੀ ਉਹ ਦੋਨਾਂ ਨੂੰ ਪਰਮਾਤਮਾ ਨੇ ਬਣਾਇਆ, ਇਹ ਪਰਮਾਤਮਾ ਆਪਣੇ ਖੇਡ ਤਮਾਸ਼ੇ ਕਰਕੇ ਆਪ ਹੀ ਦੇਖ ਰਿਹਾ। ਮਹੱਲਾ ਚੌਥਾ। ਇਕ ਮਨ ਇਕ ਵਰਤਦਾ, ਜਿਤ ਲੱਗੈ ਸੋ ਥਾਏ ਪਾਏ। ਕੋਈ ਗੱਲਾਂ ਕਰੇ ਕਨੇਰੀਆਂ, ਜੇ ਘਰ ਵਥ ਹੋਵੈ ਸਾਈ ਖਾਏ। ਬਿਨ ਸਤਿਗੁਰ ਸੋਝੀ ਨਾ ਪਵੈ, ਅਹੰਕਾਰ ਨ ਵਿੱਚੋਂ ਜਾਏ। ਕਹਿੰਦੇ ਜੀਵ ਦਾ ਮਨ ਇੱਕ ਪਾਸੇ ਹੀ ਲੱਗ ਸਕਦਾ, ਜਾਂ ਚੰਗੇ ਪਾਸੇ ਜਾਂ ਮਾੜੇ ਪਾਸੇ, ਵੀ ਦੋਨੀ ਪਾਸੇ ਤੇ ਲੱਗ ਨਹੀਂ ਸਕਦਾ। ਵੀ ਜਿੱਧਰ ਵੀ ਲੱਗਦਾ ਫਿਰ ਉਹੋ ਜਿਹੇ ਕੰਮ ਕਰਦਾ, ਜਾਂ ਚੰਗੇ ਜਾਂ ਮਾੜੇ। ਕਹਿੰਦੇ ਉੱਪਰੋਂ ਉੱਪਰੋਂ ਗੱਲਾਂ ਕਰਨ ਦੇ ਨਾਲ ਕੁਛ ਨਹੀਂ ਬਣਦਾ, ਜੋ ਜੀਵ ਦੇ ਮਨ ਵਿੱਚ ਹੁੰਦਾ, ਹਿਰਦੇ ਵਿੱਚ ਹੁੰਦਾ, ਉਹੋ ਜਿਹਾ ਹੀ ਫਿਰ ਉਹਦੀ ਸੋਚ ਨੂੰ ਫਲ ਪੈਂਦਾ ਹੈਗਾ। ਕਹਿੰਦੇ ਸਤਿਗੁਰ ਦੀ ਸ਼ਰਨ ਪੈਣ ਤੋਂ ਬਿਨਾਂ ਜੀਵ ਨੂੰ ਸੋਝੀ ਨਹੀਂ ਆਉਂਦੀ ਹੈਗੀ ਅਸਲੀਅਤ ਦੀ, ਤੇ ਨਾ ਹੀ ਉਹਦੇ ਅੰਦਰੋਂ ਹੰਕਾਰ ਖਤਮ ਹੁੰਦਾ। ਹੰਕਾਰੀਆਂ ਨੂੰ ਦੁੱਖ ਭੁੱਖ ਹੈ, ਹੱਥ ਤੱਡੈ ਕਰ ਕਰ ਮੰਗਾਏ। ਕੂੜ ਠੱਗੀ ਗੁੱਝੀ ਨਾ ਰਹੇ, ਮੁਲੰਮਾ ਪਾਜ ਲਹਿ ਜਾਏ। ਕਹਿੰਦੇ ਜਿਹੜੇ ਜੀਵ ਹੰਕਾਰ ਨਾਲ ਭਰੇ ਹੁੰਦੇ ਨੇ, ਉਹਨਾਂ ਦੀ ਮਾਇਆ ਦੀ ਭੁੱਖ ਨਹੀਂ ਖਤਮ ਹੁੰਦੀ, ਇਸ ਲਈ ਉਹਨਾਂ ਦਾ ਦੁੱਖ ਵੀ ਨਹੀਂ ਖਤਮ ਹੁੰਦਾ। ਫਿਰ ਕਹਿੰਦੇ ਮਾਇਆ ਦੀ ਭੁੱਖ ਦੇ ਵਿੱਚ ਉਹ ਜਿਵੇਂ ਘਰ ਘਰ ਮੰਗਣ ਵਾਲੀ ਗੱਲ ਆ, ਵੀ ਇਸ ਤਰ੍ਹਾਂ ਉਹਨਾਂ ਨੂੰ ਭੁੱਖ ਹੁੰਦੀ ਆ। ਫਿਰ ਕਹਿੰਦੇ ਜਿਹੜੀ ਉਹਨਾਂ ਦੇ ਅੰਦਰ ਇਹ ਕੂੜ ਦੀ ਠੱਗੀ, ਝੂਠ ਦੀ ਠੱਗੀ, ਫਰੇਬ ਆ, ਕਹਿੰਦੇ ਇਹ ਮਤਲਬ ਲੁਕਿਆ ਨਹੀਂ ਰਹਿ ਸਕਦਾ। ਜਿਵੇਂ ਵੀ ਤਾਂਬੇ ਉੱਤੇ ਸੋਨੇ ਦੀ ਝਾਲ ਫੇਰ ਦੋ, ਉਹ ਝਾਲ ਲਹਿ ਜਾਂਦੀ ਹੈ ਤੇ ਹੇਠੋਂ ਫਿਰ ਤਾਂਬਾ ਨਿਕਲ ਆਉਂਦਾ, ਪਤਾ ਲੱਗ ਜਾਂਦਾ। ਇਸ ਤਰ੍ਹਾਂ ਹੀ ਜਿਹੜੀ ਠੱਗੀ ਕਰਨ ਵਾਲੇ ਨੇ, ਉਹਨਾਂ ਦੀ ਠੱਗੀ ਗੁੱਝੀ ਨਹੀਂ ਰਹਿੰਦੀ, ਫੜੇ ਜਾਂਦੇ ਨੇ। ਜਿਸ ਹੋਵੈ ਪੂਰਬ ਲਿਖਿਆ, ਤਿਸ ਸਤਿਗੁਰ ਮਿਲੈ ਪ੍ਰਭ ਆਏ।
ਕਹਿੰਦੇ ਵੀ ਜਿਹਦੇ ਕਰਮਾਂ ਦੇ ਵਿੱਚ ਪੂਰਬਲੇ ਕਰਮਾਂ ਦੇ ਅਨੁਸਾਰ ਲੇਖਾ ਲਿਖਿਆ ਹੈ, ਉਹ ਕਹਿੰਦੇ ਵੀ ਪਰਮਾਤਮਾ ਉਹਨਾਂ ਨੂੰ ਸਤਿਗੁਰ ਦੇ ਨਾਲ ਮੇਲ ਕਰਾਉਂਦੇ ਨੇ ਤੇ ਫਿਰ ਸਤਿਗੁਰ ਪਰਮਾਤਮਾ ਨਾਲ ਉਹਨਾਂ ਦਾ ਮੇਲ ਕਰਾਉਂਦੇ ਨੇ। ਜਿਉ ਲੋਹਾ ਪਾਰਸ ਭੇਟੀਐ, ਮਿਲ ਸੰਗਤ ਸਵਰਨ ਹੋਏ ਜਾਏ। ਜਿਸ ਤਰ੍ਹਾਂ ਕਹਿੰਦੇ ਲੋਹੇ ਨੂੰ ਪਾਰਸ ਦੇ ਨਾਲ ਜਦੋਂ ਮੇਲ ਕਰਾਉਂਦੇ ਨੇ ਤਾਂ ਉਹ ਲੋਹਾ ਵੀ ਪਾਰਸ ਬਣ ਜਾਂਦਾ। ਇਸ ਤਰ੍ਹਾਂ ਹੀ ਜਿਹੜੇ ਜੀਵ ਗੁਰੂ ਦੀ ਸੰਗਤ ਵਿੱਚ ਆਉਂਦੇ ਨੇ, ਉਹ ਵੀ ਸੋਨੇ ਵਰਗੇ ਸ਼ੁੱਧ ਹਿਰਦੇ ਵਾਲੇ ਹੋ ਜਾਂਦੇ ਨੇ। ਜਨ ਨਾਨਕ ਕੇ ਪ੍ਰਭ ਤੂੰ ਧਣੀ, ਜਿਉ ਭਾਵੈ ਤਿਵੈ ਚਲਾਏ। ਨਾਨਕ ਜੀ ਕਹਿੰਦੇ ਨੇ, ਹੇ ਪਰਮਾਤਮਾ ਜੀ, ਤੂੰ ਸਾਡਾ ਮਾਲਕ ਹੈ। ਕਹਿੰਦੇ ਜਿਵੇਂ ਵੀ ਤੂੰ ਜੀਵ ਨੂੰ ਚਲਾਉਂਦਾ ਹੈ, ਜੀਵ ਉਸੇ ਹੀ ਰਸਤੇ ਤੇ ਚੱਲਦੇ ਨੇ, ਸਭ ਤੇਰੀ ਕਾਰ ਹੈ। ਪੌੜੀ। ਜਿਨ ਹਰ ਹਿਰਦੈ ਸੇਵਿਆ, ਤਿਨ ਹਰ ਆਪ ਮਿਲਾਏ। ਗੁਣ ਕੀ ਸਾਜ ਤਿਨ ਸਿਉ ਕਰੀ, ਸਭ ਅਵਗਣ ਸ਼ਬਦ ਜਲਾਏ। ਕਹਿੰਦੇ ਜਿਨ੍ਹਾਂ ਨੇ ਵੀ ਆਪਣੇ ਹਿਰਦੇ ਵਿੱਚ ਉਸ ਪਰਮਾਤਮਾ ਦੀ ਸੇਵਾ ਭਗਤੀ ਕੀਤੀ ਹੈ, ਉਹਨੂੰ ਚੇਤੇ ਕੀਤਾ ਹੈ, ਪਰਮਾਤਮਾ ਉਹਨਾਂ ਨੂੰ ਆਪਣੇ ਨਾਲ ਆਪ ਮਿਲਾ ਲੈਂਦਾ ਹੈ। ਕਹਿੰਦੇ ਫਿਰ ਉਹਨਾਂ ਜੀਵਾਂ ਦੇ ਨਾਲ ਜਿਹੜੇ ਦੂਜੇ ਜੀਵ ਨੇ, ਉਹ ਵੀ ਜੇ ਗੁਣਾਂ ਦੀ ਸਾਂਝ ਕਰਦੇ ਨੇ ਤਾਂ ਉਹਨਾਂ ਦੇ ਵੀ ਕਹਿੰਦੇ ਉਸ ਸ਼ਬਦ ਦੇ ਨਾਲ ਜੁੜਨ ਦੇ ਰਾਹੀਂ ਉਹਨਾਂ ਦੇ ਵੀ ਔਗਣ ਕੱਟੇ ਜਾਂਦੇ ਨੇ। ਔਗਣ ਵਿਕਣ ਪੱਲਰੀ, ਜਿਸ ਦੇਹ ਸੋ ਸੱਚੇ ਪਾਏ। ਬਲਿਹਾਰੀ ਗੁਰ ਆਪਣੇ, ਜਿਨ ਔਗਣ ਮੇਟ ਗੁਣ ਪ੍ਰਗਟਿਆਏ। ਵੱਡੀ ਵਡਿਆਈ ਵੱਡੇ ਕੀ, ਗੁਰਮੁਖ ਆਲਾਏ। ਕਹਿੰਦੇ ਜਿਹੜੇ ਜੀਵ ਉਹਦਾ ਨਾਂ ਜਪਦੇ ਨੇ, ਉਹਨਾਂ ਦੇ ਔਗਣ ਕਹਿੰਦੇ ਪੱਲਰੀ ਹੁੰਦੀ ਹੈ ਸ਼ਾਇਦ ਜਿਵੇਂ ਜੀਰੀ ਦੇ ਕੱਢਣ ਤੋਂ ਬਾਅਦ ਬਚਿਆ ਹੋਇਆ ਜਿਹੜਾ ਹੁੰਦਾ, ਉਹਨੂੰ ਕਹਿੰਦੇ ਨੇ। ਤੇ ਵੀ ਉਹ ਮਤਲਬ ਉਹਦਾ ਕੋਈ ਬਹੁਤਾ ਮੁੱਲ ਨਹੀਂ ਹੁੰਦਾ, ਬੜੀ ਸਸਤੀ। ਉਹ ਕਹਿੰਦੇ ਵੀ ਜਿਹੜੇ ਔਗਣ ਨੇ ਫਿਰ ਨਾਮ ਜਪਣ ਵਾਲਿਆਂ ਦੇ ਬੜੇ ਸੁਖਾਲੇ ਹੀ ਖਤਮ ਹੋ ਜਾਂਦੇ ਨੇ। ਕਹਿੰਦੇ ਨੇ ਬਲਿਹਾਰੇ ਮੈਂ ਆਪ ਆਪਣੇ ਉਸ ਗੁਰੂ ਤੋਂ ਜਿਹਨੇ ਮੇਰੇ ਔਗਣ ਖਤਮ ਕਰਕੇ ਮੇਰੇ ਵਿੱਚ ਗੁਣ ਭਰ ਦਿੱਤੇ ਨੇ, ਮੇਰੇ ਵਿੱਚ ਗੁਣ ਕਹਿੰਦੇ ਪ੍ਰਗਟ ਹੋ ਗਏ ਨੇ ਗੁਰੂ ਨੇ ਜਦੋਂ ਮੇਰੇ ਤੇ ਮਿਹਰ ਕੀਤੀ। ਕਹਿੰਦੇ ਜਿਹੜੇ ਗੁਰੂ ਦੇ ਸਨਮੁਖ ਰਹਿੰਦੇ ਨੇ, ਉਹ ਉਸ ਵੱਡੇ ਪਰਮਾਤਮਾ ਦੀ ਜਿਹਦੀ ਵਡਿਆਈ ਵੱਡੀ ਆ, ਉਹਦੇ ਗੁਣ ਗਾਉਂਦੇ ਨੇ, ਉਹਦੀ ਸਿਫਤ ਸਲਾਹ ਕਰਦੇ ਨੇ।
ਸੱਚੇ ਪਾਤਸ਼ਾਹ ਜੀ ਸਾਰਿਆਂ ਤੇ ਮਿਹਰ ਕਰਨੀ ਜੀ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਭੁੱਲਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਗੁਰਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਦੀਆਂ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ।